ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਤੇ ਲਗਾਤਾਰ ਵੋਟਾਂ ਨੂੰ ਲੈ ਕੇ ਮਾਹੌਲ ਜਿਹੜਾ ਹੈ ਪੂਰਾ ਭਖਿਆ ਹੋਇਆ ਹੈ ਪੰਜਾਬ ਦੇ ਵਿੱਚ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੋਕ ਵੋਟਾਂ ਪਾਉਣ ਪਹੁੰਚ ਰਹੇ ਨੇ। ਤੇ ਪਟਿਆਲਾ ਦੀ ਜੇ ਸਭ ਤੋਂ ਪਹਿਲਾਂ ਗੱਲ ਕਰ ਲਈਏ, ਪਟਿਆਲਾ ਦੇ ਵਿੱਚ ਮਾਹੌਲ ਬੜਾ ਤਣਾਅਪੂਰਨ ਹੋ ਚੁੱਕਾ ਹੈ। ਪਟਿਆਲਾ ਦੇ ਵੱਖ-ਵੱਖ ਇਲਾਕੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਈ ਜਗ੍ਹਾ ਤੇ ਦੇਖਿਆ ਜਾ ਰਿਹਾ ਹੈ ਕਿ ਆਪਸ ਦੇ ਵਿੱਚ ਝੜਪ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਕਈ ਜਗ੍ਹਾ ਤੇ ਪੁਲਿਸ ਵੱਲੋਂ ਕਈ ਉਮੀਦਵਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਲਜ਼ਾਮ ਆਮ ਆਦਮੀ ਪਾਰਟੀ, ਸੱਤਾਧਿਰ ਪਾਰਟੀ ਤੇ ਲੱਗ ਰਹੇ ਨੇ। ਤੇ ਦੱਸਿਆ ਜਾ ਰਿਹਾ ਸੀਗਾ ਕਿ ਇੱਕ BJP ਦੇ ਉਮੀਦਵਾਰ ਆਪਣਾ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਨ ਲੱਗੇ ਸੀਗੇ, ਜਿਸ ਕਾਰਨ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ, ਇਹ ਤੁਸੀਂ ਤਸਵੀਰਾਂ ਦੇਖੋ ਸਭ ਤੋਂ ਪਹਿਲਾਂ।
ਇਹ ਧੱਕਾ ਹੋ ਰਿਹਾ ਹੈ। ਉਹ ਸ਼ਹਿਰ ਵਾਸੀਓ, ਆਓ, ਵੋਟ ਪਾ ਕੇ ਜਾਓ, ਆਪਣੀ ਵੋਟ ਦੀ ਤਾਕਤ ਦਿਖਾਓ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਧੱਕਾ ਕਰ ਰਹੀ ਹੈ, ਇਹ ਧੱਕਾ ਕਰ ਰਹੀ ਹੈ। ਮੈਂ ਸਾਰਿਆਂ ਨੂੰ ਕਹਿਣਾ, ਆਪਣੀ ਵੋਟ ਪਾ ਕੇ ਜਾਓ ਆ ਕੇ, ਫਿਰ ਜੈਨੂਅਨ ਵੋਟ ਕਰਾਓ, ਫਿਰ ਪਤਾ ਲੱਗੇਗਾ। ਧੱਕਾ ਕਰ ਰਹੇ ਆ ਸਾਡੇ ਨਾਲ, ਧੱਕਾ। ਇਹ ਇੰਨਾ ਧੱਕਾ, ਬੂਥ ਕੈਪਚਰਿੰਗ ਹੋ ਰਹੀ ਹੈ। ਕੋਈ ਹਾਈ ਕੋਰਟ ਨਹੀਂ, ਕੋਈ ਸੁਪਰੀਮ ਕੋਰਟ ਨਹੀਂ, ਇਹ ਕੋਈ ਕਿਸੇ ਦੀ ਸੁਣਵਾਈ ਨਹੀਂ। ਇਹ ਧੱਕਾ ਹੋ ਰਿਹਾ, ਧੱਕਾ। ਇਹ ਆਮ ਜਨਤਾ ਨੂੰ ਬਾਹਰ ਨਿਕਲ ਕੇ ਆਪਣੀ ਵੋਟ ਦੀ ਤਾਕਤ ਦਿਖਾਣੀ ਪਏਗੀ।
ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ 34 ਤੋਂ ਕਿ ਕੋਈ ਉਰੇ ਘਟਨਾ ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਹਾਂ ਨਈਅਰ ਨਾਲ ਕੀ ਹੋਇਆ। ਨਈਅਰ ਜੀ, ਕੀ ਗੱਲ ਹੈ?
ਮੇਰੇ ਵੋਟਰ, ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਨਈਅਰ ਜੀ, ਕੀ ਹੋਇਆ? ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਵੋਟ ਕਰਾਓ, ਵੋਟ ਵੋਟ, ਉਹ ਵੋਟ ਵੋਟ ਕਰਾਓ,
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਵੋਟ ਵੋਟ ਕਰਾਓ, ਵੋਟ ਵੋਟ। ਉਹ ਰੋਕ ਤਾਂ ਲੈ।
punjab ਪੁਲਿਸ ਹਾਏ ਹਾਏ। ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ।
ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਸੀ ਪਟਿਆਲਾ ਦੀਆਂ, ਜਿੱਥੇ BJP ਉਮੀਦਵਾਰ ਨੂੰ ਗ੍ਰਿਫਤਾਰ ਕਰਕੇ ਲੈ ਗਈ ਹੈ ਪੁਲਿਸ। ਤੇ BJP ਉਮੀਦਵਾਰਾਂ ਵੱਲੋਂ ਇਹੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਧੱਕਾਸ਼ਾਹੀ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਹੈ, ਬੂਥ ਕੈਪਚਰਿੰਗ ਕਰ ਰਹੀ ਹੈ। ਸੋ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਕਿਤੇ ਨਾ ਕਿਤੇ ਇਹ ਦੱਸਿਆ ਗਿਆ ਕਿ ਇਹ ਉਮੀਦਵਾਰ ਆਪਣੇ ਆਪ ਦੀ ਆਤਮ ਹੱਤਿਆ, ਆਪਣੇ ਆਪ ਨੂੰ ਆਤਮ ਹੱਤਿਆ ਕਰਨ ਲੱਗਿਆ ਸੀਗਾ, ਪਰ ਜੋ ਨਿਕਲ ਕੇ ਗੱਲ ਬਾਅਦ ਚੋਂ ਜਿਹੜੇ ਚਸ਼ਮਦੀਦ ਨੇ ਉਹਨਾਂ ਤੋਂ ਸਾਹਮਣੇ ਆਈ ਹੈ ਕਿ ਇੱਥੇ ਕੋਈ BJP ਉਮੀਦਵਾਰ ਦੇ ਉੱਪਰ ਕੋਈ ਲਿਕੁਇਡ ਕੁਝ ਸੁੱਟ ਕੇ ਚਲਾ ਗਿਆ, ਜਿਸ ਨੂੰ ਲੈ ਕੇ ਲੱਗਿਆ ਕਿ ਪੁਲਿਸ ਨੂੰ ਇਹ ਲੱਗਿਆ ਕਿ BJP ਉਮੀਦਵਾਰ ਆਪਣੇ ਆਪ ਤੇ ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਲਗਾਉਣ ਲੱਗਿਆ। ਸੋ ਸਾਡੇ ਨਾਲ ਹੁਣੇ ਕੁਝ ਹੀ ਸਮੇਂ ਦੇ ਵਿੱਚ ਮਨੀਸ਼ ਪਟਿਆਲਾ ਤੋਂ ਜੁੜਨਗੇ, ਉਹਨਾਂ ਨਾਲ ਵੀ ਜਾਣਕਾਰੀ ਲਵਾਂਗੇ ਕੀ ਮਾਮਲਾ ਹੈ ਕੀ ਨਹੀਂ। ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਆਣੀਆਂ, ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਬੀਤੇ ਜਦੋਂ ਦਾ ਜਿਹੜੀ ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀ ਭਰਨੀ ਸੀ, ਉਦੋਂ ਦਾ ਹੀ ਕਹਿ ਸਕਦੇ ਹੋ ਕਿ ਪਟਿਆਲਾ ਬੜੀਆਂ ਸੁਰਖੀਆਂ ਦੇ ਵਿੱਚ ਆਇਆ ਹੋਇਆ, ਕਿਉਂਕਿ ਜੈਇੰਦਰ ਕੌਰ ਤੇ ਮਹਾਰਾਣੀ ਪ੍ਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਪਤਨੀ, ਲਗਾਤਾਰ ਆਪਣੇ ਉਮੀਦਵਾਰਾਂ ਦੇ ਪਰਚੇ ਭਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉੱਥੋਂ ਪਰਚੇ ਵੀ ਨਹੀਂ ਭਰਨ ਦਿੱਤੇ ਗਏ ਤੇ ਕਈਆਂ ਦੇ ਪਰਚੇ ਪਾੜ ਦਿੱਤੇ ਗਏ, ਫਾਈਲਾਂ ਪਾੜ ਦਿੱਤੀਆਂ ਗਈਆਂ ਤੇ ਇਲਜ਼ਾਮ ਸਿੱਧੇ ਸਿੱਧੇ ਆਮ ਆਦਮੀ ਪਾਰਟੀ ਤੇ ਲਗਾਏ ਗਏ। ਤੇ ਹੁਣ ਅੱਜ ਦੀ ਜੋ ਤਸਵੀਰ ਹੈ, ਸਭ ਤੋਂ ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਲੋਕ ਲਗਾਤਾਰ ਇਹਨਾਂ ਸਭ ਨੂੰ ਦੇਖ ਕੇ ਹੀ ਵੋਟ ਪਾਣਗੇ। ਉਮੀਦ ਕਰਦੇ ਹਾਂ ਕਿ ਲੋਕ ਜਿਹੜੇ ਨੇ ਆਪਣੇ ਸਹੀ ਉਮੀਦਵਾਰ ਨੂੰ ਵੋਟ ਪਾਣ। ਤੇ ਹੋਰ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਆ ਦੇਖੋ,
ਢਿੱਲੋਂ ਲੈ ਕੇ ਗਿਆ ਇਹਨਾਂ ਨੂੰ। ਲੱਕਾਂ ਦੇਖੋ ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਢਿੱਲੋਂ ਕਰ ਰਹੇ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਹੇ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ ਹਾਏ,
ਪਾਣੀ ਲੈ ਕੇ ਆਏ, ਪਾਣੀ ਲੈ ਕੇ।
ਐਸਐਚਓ ਢਿੱਲੋਂ ਸਾਹਿਬ ਆਏ ਸੀ ਜੀ ਕੋਤਵਾਲੀ ਤੋਂ, ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ ਨਾਲ।
ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪਰ ਉਮੀਦਵਾਰ
ਮੇਰੇ ਮੂੰਹ ਤੇ ਮਾਰ ਕੇ ਗਿਆ।
ਐਸਐਚਓ ਢਿੱਲੋਂ ਲੈ ਕੇ ਗਿਆ ਇਹਨਾਂ ਨੂੰ।
ਆ ਦੇਖੋ,
ਲੱਕਾਂ ਦੇਖੋ ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ।
ਢਿੱਲੋਂ ਕਰ ਰਹੇ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਹੇ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਪੁਲਿਸ ਵਾਲੇ ਨੇ ਮੂੰਹ ਤੇ ਹਾਏ,
ਪਾਣੀ ਲੈ ਕੇ ਪਾਣੀ ਲੈ ਕੇ।
ਐਸਐਚਓ ਢਿੱਲੋਂ ਸਾਹਿਬ ਆਏ ਸੀ ਜੀ ਕੋਤਵਾਲੀ ਤੋਂ, ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ ਨਾਲ।
ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪਰ ਉਮੀਦਵਾਰ।
ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਸੀ ਪਟਿਆਲਾ ਦੀਆਂ, ਜਿੱਥੇ ਪਟਿਆਲਾ ਦੇ ਵਿੱਚ ਮਹਿਲਾ ਦੇ ਨਾਲ ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਨੇ ਪੁਲਿਸ ਦੇ ਉੱਤੇ, ਤੇ ਉਹ ਮਹਿਲਾ ਹੈ ਜੋ ਜਿਸ BJP ਉਮੀਦਵਾਰ ਨੂੰ ਪੁਲਿਸ ਚੁੱਕ ਕੇ ਲੈ ਗਈ ਹੈ, ਉਹਨਾਂ ਦੀ ਪਤਨੀ ਹੈ, ਤੇ ਇਸੇ ਧੱਕੇਸ਼ਾਹੀ ਧੱਕੇ ਮੁੱਕੀ ਦੇ ਵਿੱਚ ਹੀ ਉਹਨਾਂ ਦੇ ਲੱਗ ਗਈ ਤੇ ਜਿਸ ਦਾ ਇਲਜ਼ਾਮ ਪੁਲਿਸ ਦੇ ਉੱਤੇ ਲਗਾਇਆ ਜਾ ਰਿਹਾ ਹੈ। ਸੋ ਲਗਾਤਾਰ ਜਿਹੜਾ ਮਾਹੌਲ ਹੈ ਕਿਤੇ ਨਾ ਕਿਤੇ ਪਟਿਆਲਾ ਦੇ ਵਿੱਚ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਲੋਕ ਵੋਟ ਪਾਉਣ ਜਾਣ ਤੋਂ ਪਹਿਲਾਂ ਸੋਚ ਰਹੇ ਨੇ ਕਿ ਬਾਹਰ ਮਾਹੌਲ ਕਿਵੇਂ ਦਾ ਹੋਵੇਗਾ, ਕਿਵੇਂ ਦਾ ਨਹੀਂ। ਸੋ ਸਾਡੇ ਨਾਲ ਮਨੀਸ਼ ਜੁੜ ਚੁੱਕੇ ਨੇ। ਜੀ ਮਨੀਸ਼, ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਜਿਹੜੇ BJP ਉਮੀਦਵਾਰ ਨੂੰ ਪੁਲਿਸ ਚੁੱਕ ਕੇ ਲੈ ਗਈ ਹੈ, ਕੀ ਇਹ ਸਾਰਾ ਮਾਮਲਾ?
ਜੀ ਪ੍ਰਿੰਸ, ਮੈਂ ਦੱਸਣਾ ਚਾਹੂੰਗਾ, ਇਹ ਵਾਰਡ ਨੰਬਰ ਜਿਹੜਾ 46 ਦਾ ਮਾਮਲਾ ਹੈਗਾ, ਉੱਥੇ BJP ਉਮੀਦਵਾਰ ਸੁਸ਼ੀਲ ਨਈਅਰ ਜਿਹੜੇ ਹੈਗੇ ਆ, ਉਹਨਾਂ ਨੂੰ ਪੁਲਿਸ ਪਕੜ ਕੇ ਲੈ ਕੇ ਗਈ ਹੈ।
ਜੀ
ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੇ ਤੇਲ ਪਾ ਕੇ ਆਪਣੇ ਆਪ ਤੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਜਦਕਿ ਕੈਂਡੀਡੇਟ ਦਾ ਇਹ ਕਹਿਣਾ ਹੈ ਕਿ ਮੇਰੀ ਜੈਕਟ ਦੇ ਪਿੱਛੋਂ ਕਿਸੇ ਨੇ ਕੋਈ ਕੈਮੀਕਲ ਸਿੱਟਿਆ, ਲੇਕਿਨ ਪੁਲਿਸ ਦਾ ਕਹਿਣਾ ਹੈ ਕਿ ਕੈਂਡੀਡੇਟ ਉੱਪਰ ਛੱਤ ਤੇ ਚੜ੍ਹ ਕੇ ਆਪਣੇ ਆਪ ਨੂੰ ਅੱਗ ਲਗਾ ਰਿਹਾ ਸੀ, ਜਿਹਦੇ ਕਰਕੇ ਅਸੀਂ ਇਹਨੂੰ ਅਰੈਸਟ ਕੀਤਾ ਹੈਗਾ।
ਜੀ ਜੀ ਜੀ
ਤੇ ਇੱਕ 40 ਨੰਬਰ ਵਾਰਡ ਦੇ ਵਿੱਚ BJP ਮਹਿਲਾ ਮੋਰਚਾ ਦੀ ਪ੍ਰਧਾਨ ਨੇ ਬੀਬਾ ਜੈਂਦਰ ਕੌਰ, ਕੈਪਟਨ ਅਮਰਿੰਦਰ ਦੀ ਜਿਹੜੀ ਡਾਟਰ ਨੇ, ਉਹਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਬਾਹਰੋਂ ਐਮਐਲਏ ਆਮ ਆਦਮੀ ਪਾਰਟੀ ਦੇ ਸਮਾਣਾ ਤੋਂ ਤੇ ਘਨੌਰ ਤੋਂ ਆ ਕੇ ਸਾਡੇ ਉਰੇ 40 ਨੰਬਰ ਵਾਰਡ ਦੇ ਵਿੱਚ ਇਨਫਲੂਐਂਸ ਕਰ ਰਹੇ ਨੇ, ਵੋਟਰਸ ਨੂੰ ਪ੍ਰੈਸ਼ਰਾਈਜ਼ ਕਰਦੇ ਨੇ, ਜਦ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਆਊਟਸਾਈਡਰ ਇੱਥੇ ਨਹੀਂ ਆ ਸਕਦੇ ਔਰ ਐਮਐਲਏ ਜਿਹੜੇ ਹੈਗੇ ਆ ਉਹ ਬੂਥ ਦੇ ਅੰਦਰ ਜਾ ਕੇ ਇਨਫਲੂਐਂਸ ਕਰ ਰਹੇ ਨੇ।
ਜੀ ਜੀ ਜੀ
ਮਹਿਲਾ ਮੋਰਚਾ ਦੀ ਪ੍ਰਧਾਨ ਨੇ ਬਾਹਰ ਆ ਕੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਔਰ ਉਹਨਾਂ ਦੀਆਂ ਫੋਟੋਆਂ ਦਿਖਾ ਕੇ ਇਲਜ਼ਾਮ ਲਗਾਇਆ ਕਿ ਆਹ ਦੇਖੋ ਤੁਸੀਂ, ਐਮਐਲਏ ਸਾਹਿਬਾਨ ਅੰਦਰ ਬੈਠੇ ਨੇ ਔਰ ਉਰੇ ਬੈਠ ਕੇ ਇਹ ਵੋਟਰਸ ਨੂੰ ਇਨਫਲੂਐਂਸ ਕਰ ਰਹੇ ਨੇ।
ਜੀ
ਉਹਨਾਂ ਨੇ ਇਹ ਇਲਜ਼ਾਮ ਲਗਾਇਆ। ਤੇ ਇੱਕ ਹੁਣ ਪਤਾ ਲੱਗਿਆ ਕਿ ਸ਼ਹਿਰ ਦੇ ਵਿੱਚ ਖਾਲਸਾ ਮਹੱਲੇ ਦਾ ਬੋਰਡ ਹੈਗਾ, ਉੱਥੇ ਕਾਂਗਰਸ ਦੇ ਕੈਂਡੀਡੇਟ ਨੇ ਜਿਹੜੇ ਯੋਗਿੰਦਰ ਸਿੰਘ ਯੋਗੀ, ਪਹਿਲਾਂ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਉਹਨਾਂ ਦੇ ਨਾਲ ਵੀ ਕੁੱਟਮਾਰ ਦੀ ਜਿਹੜੀ ਘਟਨਾ ਹੋਈ ਹੈ, ਸਾਹਮਣੇ ਆਈ ਹੈ ਕਿ ਕੁਝ ਬਾਹਰੋਂ ਲੜਕੇ ਆਏ ਤੇ ਉਹਨਾਂ ਨਾਲ ਕੁੱਟਮਾਰ ਕਰਕੇ ਗਏ ਨੇ।
ਜੀ
ਇਸ ਤਰ੍ਹਾਂ ਦੀਆਂ ਛੁਟਪੁਟ ਛੁਟਪੁਟ ਘਟਨਾ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਸੁਣਨ ਨੂੰ ਮਿਲ ਰਹੀਆਂ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੇ ਹੁਣ ਮੀਡੀਆ ਦਾ ਹਰ ਇੱਕ ਬੂਥ ਦੇ ਉੱਤੇ ਅੰਦਰ ਜਾਣਾ ਬੈਨ ਕਰਤਾ, ਬੰਦ ਕਰਤਾ।
ਜੀ ਜੀ ਹੂੰ ਹੂੰ
ਉਹਨਾਂ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ ਅਸੀਂ ਇਹ ਕਦਮ ਚੁੱਕਿਆ, ਜਦਕਿ ਮੀਡੀਆ ਦੇ ਅੰਦਰ ਜਾਣ ਨਾਲ ਕੋਈ ਲਾਅ ਐਂਡ ਆਰਡਰ the situation ਜਿਹੜੀ ਹੈਗੀ ਆ ਉਹ ਖਰਾਬ ਨਹੀਂ ਹੁੰਦੀ। ਤੁਸੀਂ ਸਮਝ ਸਕਦੇ ਹੋ ਕਿ ਮੀਡੀਆ ਨੂੰ ਇਹ ਦੂਰ ਰੱਖਣ ਦਾ ਜਿਹੜਾ ਇਹਨਾਂ ਨੇ ਦੂਰ ਰੱਖਣ ਕਰਕੇ ਆਰਡਰ ਜਿਹੜਾ ਪਾਸ ਕੀਤਾ ਹੈ ਤੇ ਹੁਣ ਕਿਸੇ ਵੀ ਵਾਰਡ ਦੇ ਵਿੱਚ ਮੀਡੀਆ ਨੂੰ ਅੰਦਰ ਨਹੀਂ ਜਾਣ ਦਿਆ ਜਾ ਰਿਹਾ।
ਜੀ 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 ਜੀ, ਠੀਕ ਹੈ ਮਨੀਸ਼ ਜੀ, ਸਾਰੀ ਜਾਣਕਾਰੀ ਲਈ ਸ਼ੁਕਰੀਆ ਤੇ ਲਗਾਤਾਰ ਸਾਨੂੰ ਅਪਡੇਟ ਦਿੰਦੇ ਰਹੋ।
ਜੀ ਪ੍ਰਿੰਸ।
ਤੇ ਜੈਇੰਦਰ ਕੌਰ, ਕੈਪਟਨ ਅਮਰਿੰਦਰ ਦਾ ਪਰਿਵਾਰ ਕੀ ਕੁਝ ਕਰ ਰਿਹਾ ਹੈ ਇਸ ਸਮੇਂ, ਉਹਨਾਂ ਦੀ ਵੀ ਅਪਡੇਟ ਜ਼ਰੂਰ ਦਿੰਦੇ ਰਹੋ ਨਾਲ ਦੇ ਨਾਲ।
ਜੀ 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 ਜੀ, thank.
ਸੋ ਇਹ ਸਨ ਸਾਡੇ ਨਾਲ ਮਨੀਸ਼, ਜੋ ਸਾਰੇ ਸਾਡੇ ਸੀਨੀਅਰ ਰਿਪੋਰਟਰ ਨੇ ਤੇ ਪਟਿਆਲਾ ਦੀ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕੀ ਕੁਝ ਉੱਥੇ ਹੋ ਰਿਹਾ। ਜੋ ਜਿੰਨਾ ਮਾਹੌਲ ਪਟਿਆਲਾ ਦੇ ਵਿੱਚ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੰਨੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪਟਿਆਲਾ ਦੇ ਵਿੱਚੋਂ ਲੱਗਦੇ ਆਂਦੇ ਆ ਰਹੇ, ਉਹ ਬਾਕੀ ਹੋਰ ਕਿਸੇ ਜ਼ਿਲ੍ਹਿਆਂ 'ਚ ਇਦਾਂ ਦਾ ਦੇਖਣ ਨੂੰ ਨਹੀਂ ਮਿਲ ਰਿਹਾ। ਪਟਿਆਲਾ ਜਿਹੜਾ ਹੈ ਇਸ ਵਾਰ ਸੈਂਸਿਟਿਵ ਸ਼ਹਿਰ ਬਣਿਆ ਹੋਇਆ ਹੈ, ਜਿੱਥੇ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ, ਕੁੱਟਮਾਰ ਦੇ ਇਲਜ਼ਾਮ ਲੱਗ ਰਹੇ ਨੇ, ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਸੋ ਲਗਾਤਾਰ ਜਿਹੜੀਆਂ ਨੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਇਸ ਵਾਰ ਪੰਜਾਬ ਦੇ ਵਿੱਚ, ਪੰਜਾਬ ਦੇ ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਕਿਸ ਦੀ ਬਣੇਗੀ, ਕੌਣ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕਿਹੜੀ ਪਾਰਟੀ ਕਾਬਜ ਹੋਵੇਗੀ ਤੇ ਕਿਹੜੀ ਪਾਰਟੀ ਦਾ ਮੇਅਰ ਬਣੇਗਾ। ਸੋ ਲਗਾਤਾਰ ਤੁਸੀਂ ਜੁੜੇ ਰਹੋ Punjab Tak ਦੇ ਨਾਲ, ਤੁਹਾਨੂੰ ਕੱਲੀ ਕੱਲੀ ਅਪਡੇਟ ਅਸੀਂ ਦਿੰਦੇ ਰਵਾਂਗੇ। ਤੇ ਨਾਲ ਦੇ ਨਾਲ ਹੀ ਜਲੰਧਰ ਦੇ ਵਿੱਚ ਵੀ ਕੁਝ ਜਿਹੜੀ ਪੰਜਾਬ ਪੁਲਿਸ ਦੇ ਨਾਲ ਕੁਝ ਲੋਕਾਂ ਦੀ ਬਹਿਸ ਹੋਈ, ਆਪ ਤੁਹਾਨੂੰ ਉਹ ਵੀ ਦਿਖਾਉਂਦੇ ਆ ਕਿ ਕਿਵੇਂ ਜਲੰਧਰ ਦੇ ਵਿੱਚ ਵੀ ਜਿਹੜਾ ਮਾਹੌਲ ਸੀਗਾ, ਸਵੇਰੇ ਸਵੇਰੇ ਵੋਟ ਪਾਉਣ ਆਏ ਲੋਕਾਂ ਦੀ ਪੁਲਿਸ ਨਾਲ ਬਹਿਸ ਹੋਈ ਤੇ ਹੰਗਾਮਾ ਹੋਇਆ ਥੋੜਾ। ਸੋ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ
ਮੈਂ ਕਿਹਾ ਹੋਏ ਜੋ ਦੇਣਾ ਮੈਂ
ਤੁਸੀਂ ਮੁੜ ਕੇ ਅਫਸਰ ਸੱਦਾਂਗੇ ਸਾਰੇ, ਚਲੋ ਉੱਤੇ ਚਲ ਜਾਓ।
ਵੋਟ ਪਾਣ ਗਿਆ
ਕੀ ਹੋਊਗਾ?
ਮੈਨੂੰ ਨਾ ਨਹੀਂ ਪਤਾ।
ਕੀ ਨਾਂ ਦੱਸੋ?
ਮੈਂ ਕੋਈ ਗਲਤ ਕਰ ਰਿਹਾ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਮੈਂ ਕਾਂਗਰਸ।
ਚਲੋ ਪਲੀਜ਼, ਚਲੋ
ਸਾਡੇ ਬੰਦੇ ਧੱਕਾ ਕਰੀ ਜਾਂਦੇ ਤੁਸੀਂ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ।
ਕੀ ਮਾਮਲਾ ਜਿਹੜਾ?
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਪਰਿਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਣ ਆਇਆ ਤੇ ਮੈਨੂੰ ਕਹਿੰਦੇ ਵੀ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
So ਨਾ I will see.
ਮੈਨੂੰ ਨਾਂ ਨਹੀਂ ਪਤਾ ਜੀ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਆਪਣੇ ਜਿਹੜੇ ਝਾੜੂ ਵਾਲੇ, ਮੈਂ ਕਾਂਗਰਸ।
ਇਹ ਧੱਕਾ ਹੋ ਰਿਹਾ ਹੈ। ਉਹ ਸ਼ਹਿਰ ਵਾਸੀਓ, ਆਓ, ਵੋਟ ਪਾ ਕੇ ਜਾਓ, ਆਪਣੀ ਵੋਟ ਦੀ ਤਾਕਤ ਦਿਖਾਓ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਧੱਕਾ ਕਰ ਰਹੀ ਹੈ, ਇਹ ਧੱਕਾ ਕਰ ਰਹੀ ਹੈ। ਮੈਂ ਸਾਰਿਆਂ ਨੂੰ ਕਹਿਣਾ, ਆਪਣੀ ਵੋਟ ਪਾ ਕੇ ਜਾਓ, ਆ ਕੇ ਜੈਨੂਅਨ ਵੋਟ ਕਰਾਓ, ਫਿਰ ਪਤਾ ਲੱਗੇਗਾ।
ਧੱਕਾ ਕਰ ਰਹੇ ਆ ਸਾਡੇ ਨਾਲ, ਧੱਕਾ। ਇਹ ਇੰਨਾ ਧੱਕਾ, ਬੂਥ ਕੈਪਚਰਿੰਗ ਹੋ ਰਹੀ ਹੈ। ਕੋਈ ਹਾਈ ਕੋਰਟ ਨਹੀਂ, ਕੋਈ ਸੁਪਰੀਮ ਕੋਰਟ ਨਹੀਂ, ਇਹ ਕੋਈ ਕਿਸੇ ਦੀ ਸੁਣਵਾਈ ਨਹੀਂ। ਇਹ ਧੱਕਾ ਹੋ ਰਿਹਾ, ਧੱਕਾ। ਤੇ ਆਮ ਜਨਤਾ ਨੂੰ ਬਾਹਰ ਨਿਕਲ ਕੇ ਆਪਣੀ ਵੋਟ ਦੀ ਤਾਕਤ ਦਿਖਾਣੀ ਪਏਗੀ।
ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ 34 ਤੋਂ ਕਿ ਕੋਈ ਉਰੇ ਘਟਨਾ ਆ ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਹਾਂ ਨਈਅਰ ਨਾਲ ਕੀ ਹੋਇਆ। ਨਈਅਰ ਜੀ, ਕੀ ਗੱਲ ਹੈ?
ਮੇਰੇ ਵੋਟਰ, ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਨਈਅਰ ਜੀ, ਕੀ ਹੋਇਆ? ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ,
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਵੋਟ ਬੋਲ ਕਰਾਓ, ਵੋਟ ਬੋਲ।